ਪਹਿਲੀ ਮਾਂ ਝੂਠੀ ਸੀ। ਇੱਕ ਬੱਚੇ ਦੀ ਮਾਂ ਮਰ ਗਈ। ਉਹਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ। ਉਸ ਲਈ ਨਵੀਂ ਮਾਂ ਲੈ ਆਂਦੀ। ਕਿਸੇ ਨੇ ਉਹਨੂੰ ਪੁੱਛਿਆ ਕਿ ਤੇਰੀ ਪੁਰਾਣੀ ਮਾਂ 'ਚ ਤੇ ਨਵੀਂ ਮਾਂ ਦੇ ਵਿੱਚ ਕੀ ਫਰਕ ਹੈ? ਤਾਂ ਬੱਚਾ ਕਹਿੰਦਾ, ਮੇਰੀ ਪਹਿਲੀ ਮਾਂ ਝੂਠੀ ਸੀ, ਪਰ ਮੇਰੀ ਨਵੀਂ ਮਾਂ ਸੱਚੀ ਹੈ। ਤਾਂ ਬੰਦਾ ਹੈਰਾਨ ਹੋ ਕੇ ਉਹਨੂੰ ਪੁੱਛਣ ਲੱਗਿਆ ਵੀ ਉਹ ਕਿਵੇਂ? ਤਾਂ ਬੱਚੇ ਦਾ ਜਵਾਬ ਸੁਣ ਕੇ ਪੁੱਛਣ ਵਾਲੇ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਬੱਚੇ ਨੇ ਜਵਾਬ ਦਿੱਤਾ, ਪਹਿਲਾਂ ਜਦੋਂ ਮੈਂ ਸ਼ਰਾਰਤ ਕਰਦਾ ਸੀ ਤਾਂ ਮੇਰੀ ਪਹਿਲੀ ਮਾਂ ਕਹਿੰਦੀ ਹੁੰਦੀ ਸੀ ਕਿ ਜੇ ਦੁਬਾਰਾ ਸ਼ਰਾਰਤ ਕੀਤੀ ਤਾਂ ਮੈਂ ਤੈਨੂੰ ਰੋਟੀ ਨਹੀਂ ਦੇਵਾਂਗੀ, ਪਰ ਉਹ ਸ਼ਾਮ ਨੂੰ ਮੈਨੂੰ ਲੱਭ ਕੇ ਆਪਣੀ ਝੋਲੀ 'ਚ ਬਿਠਾ ਕੇ ਰੋਟੀ ਖਵਾਉਂਦੀ ਹੁੰਦੀ ਸੀ। ਹੁਣ ਵੀ ਜਦੋਂ ਮੈਂ ਸ਼ਰਾਰਤ ਕਰਦਾ ਤਾਂ ਮੇਰੀ ਨਵੀਂ ਮਾਂ ਵੀ ਇਹੀ ਕਹਿੰਦੀ ਆ ਕਿ ਅੱਜ ਤੈਨੂੰ ਰੋਟੀ ਨਹੀਂ ਮਿਲੂਗੀ, ਤੇ ਵੇਖ ਲਓ, ਉਹ ਮੈਨੂੰ ਰੋਟੀ ਨਹੀਂ ਦਿੰਦੀ। ਫਿਰ ਹੋਈ ਨਾ ਮੇਰੀ ਮਾਂ ਨਵੀਂ ਮਾਂ ਸੱਚੀ? ਮੈਨੂੰ ਕੱਲ੍ਹ ਸਵੇਰ ਤੋਂ ਰੋਟੀ ਨਹੀਂ ਮਿਲੀ। ਦੋਸਤੋ, ਕਿਸੇ ਨੇ ਸੱਚ ਹੀ ਕਿਹਾ ਕਿ ਐਡੀਆਂ ਗੂੜ੍ਹੀਆਂ ਜੱਗ 'ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤਾਂ ਮਾਵਾਂ ਲੱਭਦੀਆਂ ਨਹੀਂ।